ਅਜ ਮੇਰੇ ਨਾਲ ਗੁਰਮੀਤ ਕੌਰ ਜੀ ਨੇ ਜਿਨ੍ਹਾਂ ਨੂੰ ਕਾਫੀ ਦੇਰ ਤੋਂ ਅਲਰਜੀ ਦੀ ਪ੍ਰੋਬਲਮ ਸੀ ਕਾਫੀ ਪਰੇਸ਼ਾਨ ਸੀ ਜਦੋਂ ਸਾਡੇ ਸੈਂਟਰ ਚ ਆਏ ਸੀਗੇ ਉਹ ਆਪ ਦੱਸਣਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਔਰ ਸਾਡੇ ਟ੍ਰੀਟਮੈਂਟ ਤੋਂ ਬਾਅਦ ਅੱਜ ਉਹ ਕਿੰਨਾ ਵਧੀਆ ਮਹਿਸੂਸ ਕਰਦੇ ਨੇ ਤੇ ਓਵਰ ਟੂ ਗੁਰਮੀਤ ਕੌਰ ਜੀ ਗੁਰਮੀਤ ਕੌਰ ਜੀ ਦੱਸੋ ਤੁਹਾਨੂੰ ਕੀ ਪ੍ਰੋਬਲਮ ਸੀ ਔਰ ਤੁਹਾਨੂੰ ਕੀ ਲੱਗਦਾ ਸੀ ਵੀ ਪ੍ਰੋਬਲਮ ਕਦੇ ਠੀਕ ਹੋਏਗੀ ਕਿ ਨਹੀਂ ਹੋਏਗੀ ਦੱਸੋ ਸਤਿ ਸ੍ਰੀ ਅਕਾਲ ਜੀ ਮੈਂ ਗੁਰਮੀਤ ਕੌਰ ਆ ਹੰਬਰ ਸਰ ਤੋਂ ਬਿਲੋਂਗ ਕਰਦੀ ਆ ਚੰਡੀਗੜ੍ਹ 56 ਸੈਕਟਰ ਚ ਰਹਿੰਦੀ ਆ ਜੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ ਬਹੁਤ ਜ਼ਿਆਦਾ ਅਲਰਜੀ ਮੈਨੂੰ ਜੁਕਾਮ ਅੱਖਾਂ ਚੋਂ ਪਾਣੀ ਆਣਾ ਔਰ ਨੱਕ ਚੋਂ ਪਾਣੀ ਆਣਾ ਨੱਕ ਨੇ ਬੰਦ ਹੋ ਜਾਣਾ ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀ ਮੈਂ ਬੜੇ ਤੱਕੇ ਖਾਏ ਨੇ ਕਿਤੇ ਉਹ ਕਿਤੇ ਦਵਾਈ ਲਈ ਆ ਪਰ ਮੈਨੂੰ ਕਿਤੇ ਆਰਾਮ ਨਹੀਂ ਆਇਆ ਜੀ ਫਿਰ ਮੇਰੀ ਇੱਕ ਦਿਨ ਫਰੈਂਡ ਮਿਲੀ ਪਾਰਕ ਦੇ ਵਿੱਚ ਉਹਨਾਂ ਨੇ ਮੈਨੂੰ ਸ਼ਾਰਦਾ ਮੈਡਮ ਬਾਰੇ ਦੱਸਿਆ ਜਿਹੜੇ ਕਿ ਸਪੇਸ ਵਿੱਚ ਮਹਾਲੀ ਹੈ ਤੇ ਇਹਨਾਂ ਬਾਰੇ ਦੱਸਿਆ ਕਿ ਇਹਨਾਂ ਨੇ ਤੁਸੀਂ ਉਹਨਾਂ ਕੋਲ ਜਾਓ ਤੁਸੀਂ ਬਿਲਕੁਲ ਠੀਕ ਹੋ ਜਾਓਗੇ ਤੇ ਮੈਂ ਨਾਲ ਕੋਲ ਆਈ ਆ ਤੇ ਇਹਨਾਂ ਨੇ ਮੇਰਾ ਇਲਾਜ ਕੀਤਾ ਹੈ ਅੱਛੀ ਦਵਾਈ ਦਿੱਤੀ ਹੈ ਮੈਨੂੰ ਟਾਈਮ ਸਰ ਮੈਂ ਦਵਾਈ ਲਈ ਆ ਪੂਰਾ ਪ੍ਰੇਸ਼ ਵੀ ਕੀਤਾ ਹੈ ਤੇ ਮੈਂ ਬਿਲਕੁਲ ਇਸ ਟਾਈਮਸ ਠੀਕ ਆ ਤੇ ਮੈਂ ਅੱਜ ਇਹਨਾਂ ਦਾ ਸਿਰਫ ਧੰਨਵਾਦ ਕਰਨ ਆਈ ਆ ਠੀਕ ਹੈ ਜੀ ਤੇ ਮੈਂ ਬਸ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ ਠੀਕ ਹੈ ਜੀ ਸਤਿ ਸ੍ਰੀ ਅਕਾਲ